ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕੰਮ ਦੀਆਂ ਗੱਲਾਂ ਆਪਾਂ ਹਰ ਰੋਜ਼ ਕਰਦੇ ਹਾਂ। ਦੇਖੋ, ਐਸਟ੍ਰੋਲੋਜੀ ਜੋਤਿਸ਼ ਹਿਸਾਬ ਕਿਤਾਬ ਹੈ ਗ੍ਰਹਿਾਂ ਦਾ, ਜ਼ਿੰਦਗੀ ਹਿਸਾਬ ਕਿਤਾਬ ਹੈ ਸਾਡੇ ਆਪਣੇ ਵਰਤੀਰੇ ਦਾ। ਮਤਲਬ ਜੋ ਅਸੀਂ ਕਰ ਰਹੇ ਹਾਂ ਉਹ ਸਾਨੂੰ ਵਾਪਸ ਆਏਗਾ ਹੀ ਆਏਗਾ। ਦੁਨੀਆ ਚੱਕਰ ਹੈ, ਗੋਲ ਹੈ, ਕੁਛ ਤਾਂ ਸੋਚ ਕੇ ਹੀ ਗੋਲ ਬਣੀ ਹੋਏਗੀ ਨਾ ਕਿ ਵਾਪਸ ਆਉਣਾ। ਹਾਂ, ਜੇ ਚੌਰਸ ਹੁੰਦੀ ਤਾਂ ਹੋ ਸਕਦਾ ਜਿੱਥੋਂ ਮੋੜ ਹੁੰਦਾ ਉੱਥੇ ਕੁਛ ਪਿੱਛੇ ਰਹਿ ਜਾਂਦਾ, ਜਾਂ ਮੋੜ ਹੁੰਦਾ ਉੱਥੋਂ ਕੁਛ ਦਿਖਦਾ ਹੀ ਨਾ ਪਿੱਛੇ। ਜੇ ਚੱਕਰ ਹੈ ਤਾਂ ਜਦੋਂ ਰਿਟਰਨ ਚ ਆਉਣਾ ਜਾਂ ਕਿਵੇਂ ਆਉਣਾ, ਤਾਂ ਉਹ ਜਜਮਾਨਾ ਕਹਿੰਦੇ ਵਾਲ ਕਿੰਨੇ, ਕਹਿੰਦਾ ਮੂਹਰੇ ਹੀ ਆਉਣੇ। ਇੱਕ ਸਿੰਪਲ ਜਿਹੀ ਗੱਲ ਹੈ। ਮਤਲਬ ਜੋ ਅਸੀਂ ਕਰਨਾ ਹੈ ਕੁਦਰਤ ਨੇ ਸਾਨੂੰ ਉਸੇ ਤਰੀਕੇ ਨਾਲ ਵਾਪਸ ਦਵਾਉਣਾ। ਪਰ ਕਈ ਚੀਜ਼ਾਂ 'ਚ ਇਹ ਗੱਲਾਂ ਜੋ ਨੇ ਪ੍ਰਕਿਰਤੀ ਦੀਆਂ ਗੱਲਾਂ, ਆਪਾਂ ਕਿਹਾ ਕਿ ਗੱਲਾਂ ਦੋ ਨੇ। ਇੱਕ ਤਾਂ ਜੋ ਅਸੀਂ ਕਰਦੇ ਹਾਂ ਜੋ ਉਹ ਸਾਨੂੰ ਕੁਦਰਤ ਵਾਪਸ ਕਰਦੀ ਹੈ, ਸਾਡਾ ਔਰਾ, ਸਾਡੀ ਸੋਚ ਜੋ ਹੈ ਉਹ ਸਾਨੂੰ ਉਦਾਂ ਦਾ ਬਣਾ ਦਿੰਦੀ ਹੈ। ਦੋ ਹੀ ਚੀਜ਼ਾਂ ਨੇ ਜੀ, ਅੱਛਾ ਤੇ ਬੁਰਾ, ਸਿੱਕੇ ਦੇ ਦੋ ਪਹਿਲੂ। ਪਰ ਅੱਛਾ ਕੀ ਆ ਤੇ ਬੁਰਾ ਕੀ ਆ, ਇਹ ਕੌਣ ਡਿਸਾਈਡ ਕਰੇਗਾ? ਜੋ ਚੀਜ਼ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਹੈ, ਸਾਡੇ ਮਨ ਨੂੰ ਖੁਸ਼ੀ ਦਿੰਦੀ ਆ ਉਹ ਚੰਗੀ ਹੈ, ਜੋ ਮਨ ਨੂੰ ਦੁੱਖ ਦਿੰਦੀ ਹੈ ਉਹ ਬੁਰੀ ਹੈ। ਜਿਹੜੀ ਤੁਹਾਡੀ ਚੀਜ਼ ਮਨ ਨੂੰ ਦੁੱਖ ਦੇ ਰਹੀ ਹੈ, ਹੋ ਸਕਦਾ ਸਾਹਮਣੇ ਨੂੰ ਵਾਲੇ ਨੂੰ ਖੁਸ਼ੀ ਵੀ ਦੇ ਰਹੀ ਹੋਵੇ, ਤਾਂ ਉਹਦੇ ਲਈ ਉਹ ਚੰਗੀ ਹੈ। ਤਾਂ ਇਸ ਕਰਕੇ ਚੰਗੀ ਬੁਰੀ ਦਾ ਡਿਸਾਈਡ ਤਾਂ ਸਾਡੀ ਸੋਚ ਤੇ ਸਾਡਾ ਉਸ ਚੀਜ਼ ਪ੍ਰਤੀ ਰਵੱਈਆ ਅਸਲ ਦੇ ਵਿੱਚ ਡਿਸਾਈਡ ਕਰਦਾ, ਹਨਾ। ਮਤਲਬ ਉਹੀ ਡਿਸਾਈਡ ਕਰਦਾ ਰਵੱਈਆ ਹੀ ਕਿ ਭਾਈ ਇਹ ਕੀ ਆ, ਹਨਾ। ਦੂਜੇ ਦੇ ਲਈ ਇੱਕ ਤਾਂ ਕਹਿੰਦਾ ਬੱਲੇ ਬੱਲੇ ਜੀ ਬੜਾ ਮਾੜਾ ਹੈ, ਹਨਾ। ਦੂਜਾ ਕਹਿੰਦਾ ਲੈ ਇਹਦੇ ਚ ਕੀ ਮਾੜਾ ਹੈ। ਹੁਣ ਦੱਸੋ ਕੀ ਕਹੀਏ, ਕਿਉਂਕਿ ਹਰ ਕਿਸੇ ਦਾ ਆਪਣਾ ਆਪਣਾ ਸੁਭਾਅ ਏ, ਹਰ ਤਰ੍ਹਾਂ ਦੀ ਹਰ ਚੀਜ਼, ਹਰ ਗੱਲ, ਹਰ ਦੁੱਖ, ਹਰ ਸੁੱਖ ਨੂੰ ਲੈਣ ਦਾ, ਹਨਾ। ਕਈਆਂ ਦੇ ਲਈ ਰਿਸ਼ਤੇ ਬੜੇ ਪਵਿੱਤਰ ਨੇ ਤੇ ਕਈਆਂ ਦੇ ਲਈ ਅਗਲਾ ਕਹਿੰਦਾ ਕੀ ਲੈਣਾ, ਬਸ ਆਪਣਾ ਸੋਚੋ। ਹੁਣ ਆਪਾਂ ਇਹ ਵੀ ਕਹਿ ਦਿੰਨੇ ਆ ਕਿ ਤੁਹਾਨੂੰ ਆਪਣੇ ਅਨੁਸਾਰ ਆਪਣੀ ਜ਼ਿੰਦਗੀ ਜਿਉਣੀ ਚਾਹੀਦੀ ਹੈ, ਆਪਣਾ ਸੋਚਣਾ ਚਾਹੀਦਾ ਹੈ। ਪਰ ਜੇ ਆਪਾਂ ਹੀ ਆ ਤਾਂ ਆਪਣਾ ਹੀ ਆ, ਤਾਂ ਕੁਦਰਤ ਨੇ ਉਹ ਕਹਿੰਦੇ ਆ ਨਾ ਮਾਂ ਜੰਮੇ ਭੈਣ ਭਾਈ, ਤਾਂ ਉਹਦੇ ਨਾਲ ਜੋੜਿਆ, ਤਾਂ ਕੁਛ ਨਾ ਕੁਛ ਸੋਚ ਕੇ ਹੀ ਕੁਦਰਤ ਨੇ ਰਿਸ਼ਤੇ ਬਣਾਏ ਆ। ਅਸੀਂ ਕਈਆਂ ਦੇ ਸਟਾਰ ਆ, ਆਪਣੀ ਆਪਣੀ ਦੇਖੋ, ਕਈ ਵਾਰੀ ਹੁਣ ਦੋ ਤਿੰਨ ਭੈਣ ਭਾਈ ਨੇ, ਮੰਨ ਲਓ ਦੋ ਨੇ ਚਾਹੇ, ਹਨਾ, ਤੇ ਜੇ ਤੁਸੀਂ ਦੋਨਾਂ ਦਾ ਕਹੋ ਕਿ ਬਿਲਕੁਲ ਸੇਮ ਨੇ, ਇਹ ਕਦੇ ਨਹੀਂ ਹੁੰਦਾ। ਤਾਂ ਕੁਦਰਤ ਨੇ ਭਾਵੇਂ ਇੱਕ ਘਰ 'ਚ, ਇੱਕ ਪਰਿਵਾਰ 'ਚ, ਇੱਕ ਮਾਂ ਦੇ ਪੇਟ ਤੋਂ ਜਨਮ ਲੈਣ ਵਾਲੇ ਆ, ਪਰ ਜੋ ਸਟਾਰਸ ਨੇ ਉਹ ਅਲੱਗ-ਅਲੱਗ। ਦੋ ਬੱਚੇ ਆ, ਦੋਨੋਂ ਬੇਟੇ ਆ ਮੰਨ ਲਓ, ਇੱਕ ਆਪਣੇ ਆਪ 'ਚ ਹੀ ਹੈ ਤੇ ਦੂਜਾ ਸਾਰਿਆਂ ਦੀ ਸੋਚੀ ਜਾਂਦਾ ਹੈ ਪਰਿਵਾਰ ਨੂੰ। ਚਾਚੇ ਦੀ ਵੀ ਫਿਕਰ ਹੈ, ਤਾਏ ਦੀ ਵੀ ਫਿਕਰ ਹੈ, ਭੈਣ ਦੀ ਵੀ ਫਿਕਰ ਹੈ, ਭਰਾ ਦੀ ਵੀ ਫਿਕਰ ਹੈ, ਭੂਆ ਦੀ ਵੀ ਫਿਕਰ ਹੈ, ਮਾਂ ਦੀ ਵੀ ਫਿਕਰ ਹੈ, ਘਰ ਪਰ ਚਲਾਉਣਾ ਕਿੱਦਾਂ ਉਹਦੀ ਵੀ ਫਿਕਰ ਹੈ। ਤੇ ਦੂਜਾ ਕਹਿੰਦਾ ਲੈ ਐਵੇਂ ਟੈਨਸ਼ਨ ਕਰੀ ਫਿਰਦਾ ਹੈ, ਕੀ ਹੋਣਾ ਹੈ, ਜੋ ਹੋਊ ਦੇਖੀ ਜਾਊ, ਜੋ ਹੋਊ ਦੇਖੀ ਜਾਊ। ਸੋਚ ਜੋ ਹੈ ਉਹਨੂੰ ਕਿਤੋਂ ਅਲੱਗ ਤੋਂ ਉੱਪਰ ਨਹੀਂ ਗਿਰੀ, ਕੋਈ ਅਲੱਗ ਤੋਂ ਕੋਈ ਸਮਝਾਉਣ ਵਾਲਾ ਨਹੀਂ ਉਹਨੂੰ ਕਲਾਸ ਲਾ ਕੇ ਬੈਠਾ, ਹਨਾ। ਤੇ ਜਿਹੜਾ ਸਾਰਿਆਂ ਦਾ ਸੋਚ ਰਿਹਾ ਉਹਨੂੰ ਅਲੱਗ ਚ ਕੰਨ 'ਚ ਫੂਕ ਤੇ ਨਹੀਂ ਮਾਰੀ ਗਈ ਕਿ ਬਾਈ ਤੂੰ ਸਾਰਿਆਂ ਦਾ ਸੋਚਣਾ। ਤੁਸੀਂ ਸਮਝ ਗਏ ਮੇਰੀ ਗੱਲਬਾਤ? ਮਤਲਬ ਕੀ ਹੈ ਕਿ ਜੋ ਕੋਈ ਜਿਸ ਤਰ੍ਹਾਂ ਦਾ ਹੈ ਉਸ ਨੂੰ ਉਸੇ ਤਰ੍ਹਾਂ ਦੀ ਸੋਚ ਦਾ ਮਾਲਕ ਉਹ ਦਿੰਦਾ ਏ, ਉਹ ਕਰਦਾ ਏ, ਉਹ ਬਣਾਉਂਦਾ ਏ। ਤਾਂ ਇਸੇ ਤਰ੍ਹਾਂ ਹਰ ਕਿਸੇ ਦੀ ਨੁਕਤਾਚੀਨੀ, ਹਰ ਕਿਸੇ ਵਿੱਚ ਨੁਕਸ ਕੱਢਣ ਤੋਂ ਪਹਿਲਾਂ ਇਹ ਸੋਚੋ ਕਿ ਜਿਹਨੂੰ ਜਿਸ ਤਰ੍ਹਾਂ ਦਾ ਉਸਨੇ ਬਣਾਇਆ ਉਸ ਤਰ੍ਹਾਂ ਦਾ ਹੈ। ਅਸੀਂ ਉਹ ਮਿੱਟੀ ਜਿਹੜੀ ਕੁਦਰਤ ਨੇ ਲਾਤੀ, ਨਾ ਉਹ ਕੁਰੇਦ ਸਕਦੇ ਹਾਂ, ਲਾਹ ਸਕਦੇ ਹਾਂ ਤੇ ਨਾ ਕੋਈ ਡਬਲ ਲਾ ਸਕਦੇ ਹਾਂ। ਤੇ ਗੱਲ ਕੀ ਮੁੱਕਦੀ ਹੋਈ? ਜਿੱਦਾਂ ਹੈ, ਜਿਵੇਂ ਹੈ, ਜੋ ਹੋ ਰਿਹਾ, ਉਸਦੇ ਹੁਕਮ ਤੋਂ ਬਿਨਾਂ ਤੇ ਪੱਤਾ ਵੀ ਨਹੀਂ ਹਿੱਲ ਰਿਹਾ। ਤੇ ਫਿਰ ਅਸੀਂ ਉਸ ਦੇ ਹੁਕਮ ਅਨੁਸਾਰ ਹੀ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ, ਤਰੀਕਾ ਸਾਡਾ ਹੈ। ਹੁਣ ਇੱਕ ਰਸਤਾ ਹੈ, ਰਸਤੇ ਤੇ ਚੱਲਣ ਦਾ ਤਰੀਕਾ ਤੇ ਸਾਡਾ ਹੈ, ਰਸਤਾ ਕੁਦਰਤ ਦਾ ਹੈ, ਸੋਚ ਸਾਡੀ ਹੈ, ਸੋਚ ਉਹਨੇ ਦਿੱਤੀ ਹੈ, ਪਰ ਹੌਲੀ ਜਾਂ ਤੇਜ਼ ਇਹ ਅਸੀਂ ਉਸ ਮੁਤਾਬਕ ਸੋਚਣਾ ਹੈ। ਜਿੱਦਾਂ ਹੁਣ ਮੰਨ ਲਓ ਕਿ ਦਿਨ ਚੜ੍ਹਿਆ ਤੇ ਅਸੀਂ ਸੋਚ ਲੈਂਦੇ ਹਾਂ ਦੁਪਹਿਰ ਤੱਕ ਪਹੁੰਚ ਜਾਵਾਂਗੇ। ਇਹ ਸੋਚ ਨਹੀਂ ਕੁਦਰਤ ਨੇ ਦਿੱਤੀ ਕਿ ਇਹਨੇ ਸੋਚ ਲਿਆ ਬਈ ਦੁਪਹਿਰ ਤੱਕ ਪਹੁੰਚ ਜਾਵਾਂਗੇ। ਉਹ ਪੈਂਡਾ ਜਿਹੜਾ ਲੰਬਾ ਜਿੱਥੇ ਪਹੁੰਚਣਾ ਏ, ਉਹ ਅਸਲ ਦੇ ਵਿੱਚ ਸਾਡੀ ਸਾਡੀ ਸੋਚ ਮੁਤਾਬਕ ਹੈ। ਚਾਰ ਕਿਲੋਮੀਟਰ ਹੈ ਜੀ, ਪੰਜ ਕਿਲੋਮੀਟਰ ਹੈ ਜੀ, ਦਸ ਕਿਲੋਮੀਟਰ ਹੈ, ਤੇ ਉਸ ਮੁਤਾਬਕ ਸਪੀਡ ਚਲਾਉਣੀ ਹੈ, ਹੈਨਾ, ਜਾਂ ਅਸੀਂ ਤੁਰਨਾ ਹੈ ਜਾਂ ਅਸੀਂ ਜਾਣਾ ਹੈ। ਜਿੱਦਾਂ ਹੁਣ ਮੰਨ ਲਓ ਕਿ ਇੱਕ ਹੋਰ ਐਗਜ਼ਾਮਪਲ ਦੇ ਸਕਦੇ ਹਾਂ ਆਪਾਂ ਕਿ ਦੁਨੀਆਦਾਰੀ ਦੇ ਵਿੱਚ ਕੁਝ ਕੰਮ ਸਾਡੇ ਸਾਨੂੰ ਹੁਣ ਮੰਨ ਲਓ ਕਿ ਦਿਮਾਗੀ ਤੌਰ ਤੇ ਕੋਈ ਮੰਨ ਲਓ ਕਿਸੇ ਦਾ ਸੂਰਜ ਬੁੱਧ ਬੜਾ ਅੱਛਾ ਹੈ, ਤਾਂ ਉਸਨੇ ਸਲਾਹ ਦੇਣ ਦਾ ਕੰਮ ਕਰਨਾ ਹੈ, ਐਡਵਾਈਸ ਦੇਣ ਦਾ ਕੰਮ ਕਰਨਾ ਹੈ, ਤਾਂ ਉਹ ਕੀ ਬਣੇਗਾ? ਵਕੀਲ ਬਣ ਗਿਆ, ਸਲਾਹ ਦੇਣ ਨੂੰ ਬੈਠ ਗਿਆ, ਹੈਨਾ। ਬੁੱਧ ਜਿਹਦਾ ਬਹੁਤ ਅੱਛਾ ਹੈ, ਉਹਨੇ ਦਵਾਈਆਂ ਦਾ ਕੰਮ ਕਰਨਾ ਹੈ, ਉਹ ਜਾਂ ਡਾਕਟਰ ਬਣ ਗਿਆ ਤੇ ਜਾਂ ਉਹ ਮੈਡੀਸਨ ਦੀ ਦੁਕਾਨ ਖੋਲ ਕੇ ਬਹਿ ਗਿਆ। ਹੁਣ ਦੁਕਾਨ ਕਿੱਥੇ ਖੋਲਣੀ ਹੈ, ਕਿਵੇਂ ਖੋਲਣੀ ਹੈ, ਛੋਟੀ ਖੋਲਣੀ ਹੈ, ਵੱਡੀ ਖੋਲਣੀ ਹੈ, ਇਹ ਹੁਣ ਤੁਸੀਂ ਆਪ ਉਸ ਮੌਕੇ ਦੇ ਮੁਤਾਬਕ ਦੇਖਣਾ। ਹੁਣ ਕੁਦਰਤ ਨੇ ਤੁਹਾਨੂੰ ਲਿਖ ਕੇ ਨਹੀਂ ਭੇਜਿਆ ਭਾਈ ਵੱਡਾ ਸ਼ੋਰੂਮ ਬਣਾ, ਉਹ ਨਹੀਂ ਨਹੀਂ ਛੋਟੀ ਜਿਹੀ ਬਣਾ। ਕਿਸੇ ਦੀ ਛੋਟੀ ਵੀ ਵੱਡੀ ਚੱਲੀ ਜਾਂਦੀ ਹੈ ਤੇ ਕਿਸੇ ਦਾ ਵੱਡਾ ਸ਼ੋਰੂਮ ਵੀ ਨਹੀਂ ਚੱਲਦਾ। ਗੱਲ ਕੀ ਹੈ? ਗੱਲ ਕਿਸਮਤ ਦੀ ਫਿਰ ਉਸ ਤੇ ਆ ਗਈ। ਯਾਨੀ ਕਿਤੇ ਨਾ ਕਿਤੇ ਕੁਦਰਤ ਨੇ ਤੁਹਾਡੀ ਵਾਂਗਡੋਰ ਤੁਹਾਡੇ ਹੱਥ 'ਚ ਫੜਾਈ ਜ਼ਰੂਰ ਹੈ, ਪਰ ਮੂਵਮੈਂਟ ਉਹਦੇ ਅਨੁਸਾਰ ਹੀ ਆ, ਹਰ ਕੁਝ ਹੁੰਦਾ ਉਸ ਅਨੁਸਾਰ ਹੀ। ਮੰਨਣ ਵਾਲੀ ਗੱਲ ਹੈ ਕਿ ਕਦੇ-ਕਦੇ ਆਪਣੇ ਕੋਈ ਵਿਚਾਰ ਵੀ ਪੇਸ਼ ਕਰ ਦਿਆ ਕਰੋ ਕਿ ਆਹ ਗੱਲ ਦਿਮਾਗ 'ਚ ਵੜੀ ਨਹੀਂ, ਇਹ ਕਿਉਂ ਹੈ, ਤੇ ਆਪਾਂ ਉਸ ਕਿਉਂ ਦਾ ਜਵਾਬ ਤੁਹਾਨੂੰ ਲੌਜੀਕਲੀ ਗ੍ਰਹਿਾਂ ਮੁਤਾਬਕ ਦੇਵਾਂਗੇ, ਹੈਨਾ। ਜਿੱਦਾਂ ਕਿ ਵਾਸਤੂ ਬਾਰੇ ਆਪਾਂ ਹਰ ਰੋਜ਼ ਗੱਲ ਕਰਦੇ ਹਾਂ, ਹਰ ਰੋਜ਼ ਕੁਝ ਵੀ ਚੀਜ਼ ਬਿਨਾਂ ਸਿਰ ਪੈਰ ਤੋਂ ਨਹੀਂ, ਪਹਿਲੀ ਗੱਲ ਤਾਂ ਇਹ ਆ, ਹਨਾ। ਦੂਜੀ ਗੱਲ ਇਹ ਆ ਕਿ ਹੁਣ ਆਪਾਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦੇ ਹਾਂ। ਕਿਸੇ ਨੇ ਲਿਖਿਆ, ਕਿਸ ਲਿਖਿਆ ਨਹੀਂ, ਕਿਤੇ ਮੈਂ ਪੜ੍ਹਿਆ ਕਿ ਆਪਣੇ ਜਿਹੜੇ ਮੇਰੇ ਨਾਲ ਜੁੜੇ ਹੋਏ ਲੋਕ ਆ ਬੜੇ ਸਮਝਦਾਰ, ਬੜੇ ਲੌਜਿਕ ਨੂੰ ਪਸੰਦ ਕਰਨ ਵਾਲੇ ਆ, ਹਨਾ। ਤਾਂ ਕਿਸੇ ਨੇ ਲਿਖਿਆ ਕਿ ਤੁਸੀਂ ਇੱਥੇ ਆਪਣੇ ਨੋਟ ਦੇ ਉੱਤੇ ਇੰਨਾ ਨੰਬਰ ਲਿਖ ਲਓ ਤੇ ਨੋਟ ਨਹੀਂ ਜੀ ਮੁੱਕਦੇ, ਆ ਲਓ।
ਵਾਹ, ਸਮਝ ਹੀ ਨਹੀਂ ਲੱਗੀ, ਨੋਟ ਕਿਉਂ ਨਹੀਂ ਮੁੱਕਦੇ? ਹੱਦ ਹੋਈ ਪਈ ਆ। ਇਹ ਕਹਿ ਸਕਦੇ ਆ ਆਪਾਂ ਜ਼ਰੂਰ ਕਿ ਨੋਟ ਜੋ ਨੇ ਤੁਹਾਡੇ ਸ਼ੁਭ ਜਗ੍ਹਾ ਤੇ ਲੱਗਣਗੇ, ਹਨਾ, ਕਿਉਂਕਿ ਨੋਟ ਤੇ ਖਰਚਣ ਨੂੰ ਹੀ ਆ, ਪੈਸਾ ਤੇ ਖਰਚਣ ਨੂੰ ਹੀ ਆ। ਮੁੱਕਣ ਦਾ ਕੀ ਮਤਲਬ? ਉੱਥੇ ਕੋਈ ਮਸ਼ੀਨ ਥੋੜਾ ਰੱਖਤੀ ਕਿ ਉੱਥੇ ਆਈ ਜਾਣਗੇ। ਆਈ ਜਾਣਗੇ ਦਾ ਮਤਲਬ ਕਿ ਤੁਸੀਂ ਐ ਕਹਿ ਸਕਦੇ ਹੋ ਕਿ ਤੁਹਾਡੀ ਉਹਨਾਂ ਉਹ ਪੈਸਿਆਂ 'ਚ ਬਰਕਤ ਰਹੂਗੀ, ਮੁੱਕਣ ਤੋਂ ਪਹਿਲਾਂ ਉੱਥੇ ਤੁਹਾਡੇ ਜੋ ਹੈ ਨਵੇਂ ਜੋ ਤੁਹਾਡੀ ਇਨਕਮ ਆਉਣੀ ਹੈ ਉਹ ਉੱਥੇ ਆਉਂਦੀ ਜਾਊਗੀ ਤੇ ਕਦੀ ਐ ਨਹੀਂ ਹੋਊਗਾ ਕਿ ਅੱਜ ਜ਼ੀਰੋ ਹੋ ਗਏ, ਅੱਜ ਕੁਛ ਨਹੀਂ ਹੈ ਤਾਂ ਇਸ ਕਰਕੇ ਕਿਤੋਂ ਲੈਣੇ ਪੈ ਗਏ, ਮੰਗਣੇ ਪੈ ਗਏ। ਇਹ ਕਹਿ ਸਕਦੇ ਹਾਂ ਆਪਾਂ, ਹਨਾ, ਨਹੀਂ ਕਿ ਮਤਲਬ ਉਹ ਨੋਟ ਕਿਤੇ ਜਾਂਦਾ ਨਹੀਂ ਤੇ ਉਸ ਗੱਟੀਆਂ ਦੇ ਉੱਤੇ ਗੱਠੀਆਂ ਬਣਦੀਆਂ ਰਹਿਣਗੀਆਂ। ਲਓ ਦੱਸੋ, ਚਲੋ ਕੋਈ ਨਹੀਂ, ਆਪਾਂ ਤੁਹਾਨੂੰ ਦੱਸੀਏ ਕਿ ਅੱਜ ਜਦੋਂ ਪੰਚਾਂਗ ਬਾਰੇ ਕਿ ਅੱਜ ਵੈਸੇ ਦੇਖੋ ਦਿਨ ਦੇ ਮੁਤਾਬਕ ਅੱਜ ਇੱਕੀ ਤਰੀਕ ਆ, ਇੱਕੀ ਜੂਨ ਵੀਹ ਸੌ ਚੌਵੀ, ਤੇ ਗੱਲ ਕਰੀਏ ਸ਼ੁੱਕਰਵਾਰ ਦਾ ਦਿਨ ਆ, ਤੁਸੀਂ ਜਾਣਦੇ ਹੋ। ਪਰ ਮੇਨ ਗੱਲ ਜਿਹੜੀ ਇਹ ਆ ਕਿ ਸਵੇਰੇ ਸੱਤ ਵੱਜ ਕੇ ਬੱਤੀ ਮਿੰਟ ਤੋਂ ਬਾਅਦ ਪੂਰਨਮਾਸ਼ੀ ਦਾ ਪੱਖ ਸ਼ੁਰੂ ਹੋ ਰਿਹਾ, ਯਾਨੀ ਪੂਰਾ ਦਿਨ ਪੂਰਨਮਾਸ਼ੀ ਚੱਲਣੀ ਹੈ ਕੱਲ ਨੂੰ ਸਵੇਰੇ ਛੇ ਵੱਜ ਕੇ ਅਠੱਤੀ ਮਿੰਟ ਤੱਕ। ਸੋਚ ਲਓ, ਕੱਲ ਨੂੰ ਛੇ ਅਠੱਤੀ ਤੋਂ ਬਾਅਦ ਪੂਰਨਮਾਸ਼ੀ ਖਤਮ ਹੋ ਜਾਣੀ ਹੈ। ਕਹਿਣ ਨੂੰ ਪੂਰਨਮਾਸ਼ੀ ਯੰਤਰੀ ਦੇ ਵਿੱਚ ਕੱਲ ਨੂੰ ਹੈ, ਪਰ ਕੱਲ ਨੂੰ ਛੇ ਅਠੱਤੀ ਤੋਂ ਬਾਅਦ ਪੂਰਨਮਾਸ਼ੀ ਦਾ ਪੱਖ ਸਵੇਰੇ ਤੜਕੇ ਸਾਢੇ ਛੇ ਵਜੇ ਤੋਂ ਬਾਅਦ ਖਤਮ ਹੋ ਜਾਏਗਾ। ਜੇਸ਼ਟਾ ਨਕਸ਼ਤਰ, ਬੁੱਧ ਦਾ ਨਕਸ਼ਤਰ ਛੇ ਵੱਜ ਕੇ ਉੱਨੀ ਮਿੰਟ ਤੱਕ ਗੰਡਮੂਲ, ਉਸ ਤੋਂ ਬਾਅਦ ਵੀ ਗੰਡਮੂਲ, ਕਿਉਂਕਿ ਮੂਲ ਨਕਸ਼ਤਰ ਚੱਲੇਗਾ ਪੂਰਾ ਦਿਨ ਰਾਤ। ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗਣ ਵਾਲੀ ਆ। ਭਦਰਾ ਸੱਤ ਬੱਤੀ ਤੋਂ ਸ਼ੁਰੂ ਹੋ ਜਾਣੀ ਹੈ। ਵਟ ਸਵਿਤਰੀ ਵਰਤ ਵੀ ਰਹੇਗਾ, ਸ਼੍ਰੀ ਸਤਿਆਨਾਰਾਇਣ ਵਰਤ ਵੀ ਰਹੇਗਾ ਤੇ ਜੇਠ ਮਹੀਨੇ ਦੀ ਹਾੜ ਦੀ ਪੂਰਨਮਾਸ਼ੀ ਵੀ ਰਹੇਗੀ, ਹਨਾ। ਓਕੇ ਆ। ਤੇ ਕੱਲ ਤੋਂ ਕੱਲ ਛੇ ਵੱਜ ਕੇ ਅਠੱਤੀ ਮਿੰਟ ਤੋਂ ਬਾਅਦ ਕ੍ਰਿਸ਼ਨ ਪੱਖ ਸ਼ੁਰੂ ਹੋ ਜਾਏਗਾ, ਹਨੇਰ ਪੱਖ ਸ਼ੁਰੂ ਹੋ ਜਾਣਾ ਹੈ। ਧਿਆਨ ਹੈ, ਠੀਕ ਹੈ। ਚਲੋ ਸੁਣੋ ਜੀ, ਨਾਲ ਆਪਾਂ ਤੁਹਾਨੂੰ ਦੱਸ ਦਈਏ ਅੱਜ ਦਾ ਰਾਹੂ ਕਾਲ ਦਾ ਟਾਈਮ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, ਠੀਕ ਹੈ। ਤੇ ਹੁਣ ਇਸ ਮਹੀਨੇ ਦੀ ਪੂਰਨਮਾਸ਼ੀ, ਹਾੜ ਦਾ ਮਹੀਨਾ, ਪੂਰਨਮਾਸ਼ੀ ਕਿਵੇਂ ਜਾਏਗੀ, ਕੀ ਕਰਨਾ ਹੈ, ਕਿਹੜੇ ਗ੍ਰਹਿਾਂ ਦੀਆਂ ਯੁੱਤੀਆਂ ਬਣ ਰਹੀਆਂ ਨੇ, ਤੇ ਸ਼ੁਭ ਤੇ ਚੰਗਾ ਕਰਨ ਨਾਲ ਸ਼ੁਭ ਵੀ ਆਉਂਦਾ, ਚੰਗਾ ਵੀ ਆਉਂਦਾ, ਹਨਾ। ਤੇ ਸਾਡੀ ਸੋਚ ਜੋ ਹੈ ਬੜੀ ਸ਼ੁਭ ਹੈ। ਚਲੋ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਆਪਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਮੰਗਲ ਲਗਨ ਚ, ਚੰਦਰ ਜੋ ਹੈ ਵ੍ਰਿਸ਼ਚਿਕ ਰਾਸ਼ੀ ਵਿੱਚ ਤੇ ਪੂਰਾ ਦਿਨ ਰਹੇਗਾ ਵ੍ਰਿਸ਼ਚਿਕ ਰਾਸ਼ੀ ਚ। ਕੱਲ ਤਕਰੀਬਨ ਰਾਸ਼ੀ ਪਰਿਵਰਤਨ ਕਰੇਗਾ, ਨਹੀਂ ਅੱਜ ਹੀ ਸ਼ਾਮ ਨੂੰ ਛੇ ਵੱਜ ਕੇ ਸਾਢੇ ਕੁ ਛੇ ਵਜੇ ਤੋਂ ਬਾਅਦ ਰਾਸ਼ੀ ਪਰਿਵਰਤਨ ਕਰ ਜਾਣਾ ਹੈ।
ਸਵਾ ਛੇ, ਛੇ ਵੱਜ ਕੇ ਉੱਨੀ ਮਿੰਟ ਤੋਂ ਬਾਅਦ। ਤਾਂ ਉਦੋਂ ਤੱਕ ਜੋ ਚੰਦਰਮਾ ਵ੍ਰਿਸ਼ਚਿਕ ਰਾਸ਼ੀ ਚ ਨੀਚ ਦਾ, ਉਸ ਤੋਂ ਬਾਅਦ ਕੇਤੂ ਸੂਰਜ ਦੇ ਸਾਹਮਣੇ ਚੰਦਰ ਜਾਏਗਾ। ਪੂਰਨਮਾਸ਼ੀ ਦਾ ਪੱਖ ਪਰ ਉਸ ਤੋਂ ਬਾਅਦ ਖਤਮ ਹੋ ਜਾਏਗਾ, ਭਾਵੇਂ ਦੋ ਦਿਨ ਹਜੇ ਚੰਦਰਮਾ ਧਨੂ ਰਾਸ਼ੀ 'ਚ ਰਹਿਣ ਵਾਲਾ। ਮੇਸ਼ ਰਾਸ਼ੀ ਦੇ ਲਈ ਅੱਠਵੇਂ ਚੰਦਰ, ਪੂਰਨਮਾਸ਼ੀ ਦਾ ਦਿਨ, ਮੰਗਲ ਚੰਦਰ ਦੀ ਯੁਤੀ। ਤੇ ਤੁਸੀਂ ਕੀ ਕਰਨਾ ਹੈ ਅੱਜ ਦੇ ਦਿਨ? ਕਿਉਂਕਿ ਚੰਦਰ ਅੱਠਵੇਂ ਸਥਾਨ ਵਿੱਚ ਹੈ ਤੇ ਨਾਲ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਬੁੱਧ ਦਾ ਨਕਸ਼ਤਰ ਆਪਾਂ ਤੁਹਾਨੂੰ ਦੱਸਿਆ ਸ਼ਾਮ ਨੂੰ ਛੇ ਉੱਨੀ ਤੱਕ ਹੀ ਚੱਲਣਾ ਹੈ। ਉਦੋਂ ਤੱਕ ਆਪਣੀ ਸਿਹਤ ਸੰਭਾਲਣੀ ਹੈ। ਹੁਣ ਬੁੱਧ ਨੂੰ ਸਹੀ ਕਰਨ ਲਈ ਭੈਣ ਭੂਆ ਨੂੰ ਕੋਈ ਨਾ ਕੋਈ ਗਿਫਟ ਦੇ ਦੇਣਾ। ਹਰੀ ਮੂੰਗੀ ਲੰਗਰ ਚ ਅੱਜ ਤੁਸੀਂ ਪੂਰਨਮਾਸ਼ੀ ਦੇ ਦਿਨ ਤੇ ਦੇ ਸਕਦੇ ਹੋ। ਦਿਨ ਅੱਛਾ ਹੋ ਜਾਏਗਾ, ਪਰੇਸ਼ਾਨੀਆਂ ਘਟਣਗੀਆਂ ਤੇ ਤੁਹਾਡਾ ਜੋ ਮਨੋਬਲ ਹੈ ਉਹ ਵਧਿਆ ਰਵੇ। ਇਸ ਦੇ ਲਈ ਤੁਸੀਂ ਹਲਕਾ ਜਿਹਾ ਪੀਚ ਰੰਗ ਪਹਿਨਣਾ। ਕੋਸ਼ਿਸ਼ ਕਰਨੀ ਹੈ ਸ਼ਾਮ ਤੋਂ ਬਾਅਦ ਚੰਦਰ ਦਰਸ਼ਨ ਕਰਕੇ ਥੋੜੀ ਦੇਰ ਬੈਠਣਾ ਚੰਦਰਮਾ ਦੀ ਰੋਸ਼ਨੀ 'ਚ, ਹੈਨਾ? ਤੇ ਦੇਖੋ ਵੀ ਚੰਦਰਮਾ, ਨਮਸਕਾਰ ਤੇ ਚਲੋ ਕਰਨੀ ਕਰਨੀ ਹੈ, ਮਤਲਬ ਸਿਰ ਜ਼ਰੂਰ ਝੁਕਾਉਣਾ ਹੈ। ਕੁਦਰਤ ਹੈ ਜੀ, ਕੁਦਰਤ ਮੂਹਰੇ ਸਿਰ ਝੁਕਾਉਣ ਤੇ ਬੜੀ ਐਨਰਜੀ ਮਿਲਦੀ ਹੈ, ਠੀਕ ਹੈ। ਟੌਰਸ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਪੂਰਨਮਾਸ਼ੀ ਤੇ ਖਾਸ ਸੁਣੋ, ਤੁਹਾਡੇ ਲਈ ਅੱਛਾ ਹੈ। ਬ੍ਰਹਿਸਪਤ ਦੀ ਚੰਦਰ ਤੇ ਦ੍ਰਿਸ਼ਟੀ ਰਹੇਗੀ। ਬ੍ਰਹਿਸਪਤੀ ਚੰਦਰ ਗੁਰੂ ਯਾਨੀ ਕਿ ਕੇਸਰ, ਯਾਨੀ ਕਿ ਹਲਦੀ, ਚੰਦਰ ਯਾਨੀ ਕਿ ਦੁੱਧ। ਦੁੱਧ 'ਚ ਕੇਸਰ ਪਾ ਕੇ ਥੋੜੀ ਦੇਰ ਲਈ ਚੰਦਰ ਦੀ ਰੋਸ਼ਨੀ, ਵੈਸੇ ਰਾਤ ਨੂੰ ਦੁੱਧ ਨਹੀਂ ਪੀਣਾ ਚਾਹੀਦਾ, ਪਰ ਚੰਦਰ ਸੱਤਵੇਂ ਆ ਤੁਹਾਡੇ, ਤਾਂ ਥੋੜੀ ਦੇਰ ਰੱਖ ਦਿਓ, ਭਾਵੇਂ ਅਗਲੇ ਦਿਨ ਸਵੇਰੇ ਪੀ ਲਿਓ। ਸਾਢੇ ਛੇ ਵਜੇ ਤੱਕ ਪੱਖ ਹੋਣਾ ਹੀ ਹੈ, ਪਰ ਐਦਾਂ ਬਾਹਰ ਵੀ ਨਹੀਂ ਰੱਖ ਸਕਦੇ, ਖਰਾਬ ਹੋ ਜੂ, ਗਰਮੀ ਹੈ। ਤਾਂ ਕੀ ਕਰਨਾ ਤੁਸੀਂ? ਦੁੱਧ 'ਚ ਕੇਸਰ ਪਾ ਕੇ ਪੀਣਾ ਹੈ ਜਾਂ ਹਲਦੀ ਪਾ ਕੇ ਪੀਣਾ ਹੈ। ਬੜਾ ਵਧੀਆ ਪੂਰਨਮਾਸ਼ੀ ਦੀ ਐਨਰਜੀ ਦਾ ਜੋ ਹੈ ਤੁਹਾਨੂੰ ਅੱਛਾ ਮਿਲੇਗਾ ਰਿਸਪੌਂਸ ਤੇ ਤੁਹਾਡਾ ਮਨ ਵੀ ਸੰਤੁਸ਼ਟੀ ਵਾਲੇ ਪਾਸੇ ਹੀ ਜਾਏਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਦੇਖੋ, ਗੁਰੂ ਚੰਦਰ ਦਾ ਗਜ ਕੇਸਰੀ ਯੋਗ ਤੇ ਬਣਿਆ ਹੀ ਹੈ, ਬ੍ਰਹਿਸਪਤ ਬਾਰ੍ਹਵੇਂ ਸਥਾਨ ਵਿੱਚ ਹੈ, ਤੇ ਥੋੜੀ ਮੈਡੀਟੇਸ਼ਨ ਜ਼ਰੂਰ ਕਰਨੀ ਹੈ ਅੱਜ ਤੁਸੀਂ। ਆਪਣੇ ਈਸ਼ਟ, ਆਪਣੇ ਗੁਰੂ ਨੂੰ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਅੱਖਾਂ ਬੰਦ ਕਰਕੇ ਥੋੜੀ ਦੇਰ ਬੈਠੋ, ਉਹਨਾਂ ਦਾ ਧਿਆਨ ਕਰੋ। ਬ੍ਰਹਿਸਪਤ ਦਾ ਫਲ ਸ਼ੁਭ ਮਿਲੇਗਾ, ਪਰਸਨੈਲਿਟੀ ਅੱਛੀ ਰਹੇਗੀ। ਚੰਦਰ ਛੇਵੇਂ ਸਥਾਨ ਵਿੱਚ ਹੈ, ਕੱਚੀ ਲੱਸੀ ਦੇ ਛਿੱਟੇ ਆਪਣੀਆਂ ਅੱਖਾਂ ਤੇ ਮਾਰੋ ਤੇ ਪੈਰ ਵੀ ਜ਼ਰੂਰ ਧੋਵੋ, ਅੱਛਾ ਰਹੇਗਾ ਪੂਰਨਮਾਸ਼ੀ ਤੇ ਖਾਸ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਸੋਚ ਸਥਾਨ 'ਚ ਚੰਦਰ ਹੈ, ਇਨਕਮ ਸਥਾਨ 'ਚ ਬ੍ਰਹਿਸਪਤ ਹੈ, ਹੈਨਾ? ਤਾਂ ਕੀ ਹੋਇਆ, ਚੰਦਰ ਨੇ ਉਸ ਤੋਂ ਬਾਅਦ ਜਾਣਾ ਹੈ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ, ਤੇ ਤੁਸੀਂ ਕਿਉਂਕਿ ਚੰਦਰ ਤੁਹਾਡੇ ਲਗਨ ਦਾ ਮਾਲਕ ਹੈ, ਬੁੱਧ ਦੇ ਨਕਸ਼ਤਰ 'ਚ ਖੱਜਲ ਖੁਆਰੀ ਹੋ ਰਹੀ ਹੈ, ਉਸ ਤੋਂ ਬਾਅਦ ਕੇਤੂ ਦੇ ਨਕਸ਼ਤਰ 'ਚ ਜਾਏਗਾ। ਤਾਂ ਕੀ ਕਰਨਾ ਤੁਸੀਂ? ਅਗਰ ਹੋ ਸਕੇ ਤਾਂ ਬਾਂਦਰਾਂ ਨੂੰ ਕੁਝ ਪਾ ਸਕਦੇ ਹੋ ਤਾਂ ਬੜਾ ਵਧੀਆ ਰਿਜ਼ਲਟ। ਵਾਧੂ ਖੱਜਲ ਖੁਆਰੀ ਜੇ ਅਗਰ ਹੋ ਰਹੀ ਹੈ ਤਾਂ ਉਹਦੇ ਤੋਂ ਰਿਲੈਕਸ ਮਿਲ ਜਾਏਗੀ। ਤਾਂ ਪਾ ਸਕਦੇ ਹੋ ਤਾਂ ਜ਼ਰੂਰ ਪਾ ਦਿਓ ਬਾਂਦਰਾਂ ਨੂੰ ਕੁਛ, ਹਨਾ, ਸਹੀ ਹੋ ਜਾਊਗਾ। ਉਸ ਤੋਂ ਵੀ ਜ਼ਰੂਰੀ ਰਸੋਈ 'ਚ ਬੈਠ ਕੇ ਖਾਣਾ ਖਾਣਾ, ਤੇ ਉਸ ਤੋਂ ਵੀ ਜ਼ਰੂਰੀ ਮਿਸ਼ਰੀ ਤੇ ਚੌਲ ਕਿਸੇ ਧਾਰਮਿਕ ਸਥਾਨ ਤੇ ਰੱਖਣਾ ਜਾਂ ਜਲ ਪ੍ਰਵਾਹ ਕਰਨਾ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਅੱਜ ਪੂਰਨਮਾਸ਼ੀ ਤੇ ਖਾਸ, ਕਿਉਂਕਿ ਵੈਸੇ ਤਾਂ ਸ਼ਾਮ ਨੂੰ ਚੰਦਰ ਨੇ ਬਿਲਕੁਲ ਸਾਹਮਣੇ ਹੋਣਾ ਸੂਰਜ ਦੇ, ਪਰ ਫਿਰ ਵੀ ਜਦੋਂ ਤੱਕ ਚੰਦਰਮਾ ਤੁਹਾਡੇ ਚੌਥੇ ਸਥਾਨ ਵਿੱਚ ਹੈ ਤਾਂ ਮਾਂ ਦੇ ਪੈਰੀਂ ਹੱਥ ਲਗਾਣੇ ਆ। ਦੁੱਧ ਕਿਸੇ ਗਰੀਬ ਗਰੀਬ ਮੀਨਸ ਮਜ਼ਦੂਰ, ਮਜ਼ਦੂਰ ਬੱਚੇ ਨੂੰ ਜੋ ਕਿ ਲੇਬਰ ਦਾ ਕੰਮ ਕਰਦਾ ਉਹਨਾਂ ਦੇ ਬੱਚੇ ਨੂੰ, ਤੇ ਜਾਂ ਤੁਸੀਂ ਬੁੱਧ ਦੀਆਂ ਚੀਜ਼ਾਂ ਬੱਚਿਆਂ ਨੂੰ ਜਾਣੀ ਖੱਟੀਆਂ ਟੌਫੀਆਂ ਫਲ ਅੱਜ ਵੀ ਦੇ ਸਕਦੇ ਹੋ ਤੁਸੀਂ, ਸ਼ੁਭ ਫਲ ਮਿਲੇਗਾ। ਪੂਰਨਮਾਸ਼ੀ ਤੇ ਇਹੀ ਹੈ ਕਿ ਧਾਰਮਿਕ ਸਥਾਨ ਤੇ ਤੁਸੀਂ ਕੇਲੇ ਜਾਂ ਅੰਬ ਦੇ ਸਕਦੇ ਹੋ, ਵਧੀਆ ਰਹੂਗਾ। ਹਾਂ, ਉਸ ਤੋਂ ਵੀ ਜ਼ਰੂਰੀ ਸੂਰਜ ਦੇ ਵੀ ਦਰਸ਼ਨ ਕਰਨੇ ਆ ਤੇ ਚੰਦਰ ਦੇ ਵੀ ਦਰਸ਼ਨ ਕਰਨੇ ਆ ਸਵੇਰੇ ਤੜਕੇ ਤੜਕੇ। ਵਰਗੋ ਜਾਣੀ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਅੱਜ ਜੋ ਪੂਰਨਮਾਸ਼ੀ ਤੇ ਦੇਖਿਆ ਜਾਵੇ ਤਾਂ ਚੰਦਰ ਤੁਹਾਡੇ ਤੀਜੇ ਸਥਾਨ ਵਿੱਚ ਹੈ। ਯਾਤਰਾ ਤੁਹਾਡੀ ਸਹੀ ਜਾਣ ਵਾਲੀ ਹੈ, ਪਰਿਵਾਰ ਦਾ ਤੁਹਾਨੂੰ ਸਾਥ ਮਿਲ ਰਿਹਾ, ਬੱਚੇ ਤੁਹਾਡੇ ਤੁਹਾਡਾ ਸਾਥ ਦੇ ਰਹੇ ਨੇ, ਤਾਂ ਐਨਰਜੀ ਤੇ ਤੁਹਾਡੀ ਅੱਛੀ ਹੈਗੀ ਹੋਈ ਆ। ਨਾਲ ਬੁੱਧ ਦਾ ਨਕਸ਼ਤਰ ਚਲੋ ਮਿੱਤਰ ਹੈ, ਉਸ ਤੋਂ ਬਾਅਦ ਕੇਤੂ ਦਾ ਨਕਸ਼ਤਰ ਵੀ ਅੱਛਾ ਹੈ, ਭੱਜ ਨੱਠ ਥੋੜੀ ਜਿਹੀ ਰਹਿਣੀ ਆ ਪਰ ਤੁਹਾਡੇ ਲਈ ਅੱਛਾ ਹੀ ਜਾਣ ਵਾਲਾ, ਰਿਸ਼ਤੇਦਾਰ ਆ ਸਕਦੇ ਆ, ਤੁਸੀਂ ਕਿਤੇ ਜਾ ਸਕਦੇ ਹੋ। ਸਭ ਤੋਂ ਜ਼ਰੂਰੀ ਕੀ ਹੈ ਕਿ ਦੁੱਧ ਮਲ ਕੇ ਨਹਾਉਣਾ ਅੱਜ ਤੁਹਾਡੇ ਲਈ ਸ਼ੁਭ ਰਹੇਗਾ, ਤਾਂ ਦੁੱਧ ਮਲ ਕੇ ਨਹਾਓ। ਕੇਤੂ ਨੂੰ ਸ਼ੁਭ ਕਰਨ ਦੇ ਲਈ ਕਾਲੇ ਚਿੱਟੇ ਤਿਲ ਲੈ ਕੇ ਜਲ ਪ੍ਰਵਾਹ ਕਰ ਦਿਓ, ਪੂਰਨਮਾਸ਼ੀ ਤੇ ਵਧੀਆ ਹੋ ਜਾਊ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਜੋ ਨੇ ਤੁਲਾ ਰਾਸ਼ੀ ਵਾਲਿਆਂ ਦੇ ਦੇਖਿਆ ਜਾਵੇ ਤਾਂ ਜੋ ਸ਼ੁੱਕਰ ਹੈ ਉਹ ਤੁਹਾਡੀ ਰਾਸ਼ੀ ਦਾ ਮਾਲਕ ਹੈ, ਜੋ ਤੁਹਾਡੀ ਰਾਸ਼ੀ ਤੋਂ ਨੌਵੇਂ ਸਥਾਨ ਵਿੱਚ ਹੈ ਤੇ ਚੰਦਰ ਤੁਹਾਡੇ ਦੂਸਰੇ ਸਥਾਨ ਵਿੱਚ ਸ਼ਾਮ ਤੱਕ ਰਹੇਗਾ। ਦੋ ਪੈਕੇਟ ਦੁੱਧ ਦੇ ਤੁਸੀਂ ਕਿਸੇ ਲੰਗਰ 'ਚ ਦੇ ਸਕਦੇ ਹੋ, ਧਾਰਮਿਕ ਸਥਾਨ ਤੇ ਰੱਖ ਸਕਦੇ ਹੋ, ਅੱਛਾ ਰਹੇਗਾ। ਹੋਰ ਜ਼ਿਆਦਾ ਕੁਝ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਖੂਬ ਸਾਰਾ ਪਰਫਿਊਮ ਲਗਾਉਣਾ, ਵੈਲ ਡਰੈਸਡ ਰਹਿਣਾ, ਸਭ ਅੱਛਾ ਰਹੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਦੇ ਲਈ ਚੰਦਰ ਲਗਨ 'ਚ, ਬੁੱਧ ਦਾ ਨਕਸ਼ਤਰ ਮਿੱਤਰ ਨਹੀਂ, ਭੱਜ ਨੱਠ ਹੈ, ਥਕਾਵਟ ਹੈ, ਥੋੜਾ ਜਿਹਾ ਪੇਟ 'ਚ ਪ੍ਰੋਬਲਮ ਵੀ ਹੈ। ਮਾਂ ਦਾ ਆਸ਼ੀਰਵਾਦ ਸਵੇਰ ਤੋਂ ਲੈ ਲਓ, ਸਿਰ ਤੇ ਹੱਥ ਰਖਾਓ, ਦੁੱਧ 'ਚ ਹਲਦੀ ਜਾਂ ਕੇਸਰ ਪਾ ਕੇ ਤੁਸੀਂ ਵੀ ਪੀਓ। ਬ੍ਰਹਸਪਤ ਨੂੰ ਸ਼ੁਭ ਕਰਨ ਦੇ ਲਈ ਚੰਦਰ ਕਿਉਂਕਿ ਕਿੱਥੇ ਆ? ਲਗਨ 'ਚ, ਤੇ ਬ੍ਰਹਸਪਤ ਕਿੱਥੇ ਆ? ਬਿਲਕੁਲ ਸਾਹਮਣੇ ਸੱਤਵੇਂ ਸਥਾਨ ਵਿੱਚ। ਅਗਰ ਮੈਰਿਡ ਹੋ ਤਾਂ ਲਾਈਫ ਪਾਰਟਨਰ ਨਾਲ ਥੋੜੀ ਜਿਹੀ ਹਲੀਮੀ ਪੇਸ਼ ਆਓ ਤਾਂ ਚੰਗਾ, ਔਰ ਮੋਬਾਈਲ ਤੋਂ ਥੋੜੀ ਜਿਹੀ ਦੂਰੀ, ਘਰ 'ਚ ਥੋੜੀ ਬਹੁਤੀ ਜੋ ਉਦਾਸੀ ਹੈ ਨਾ ਉਹਨੂੰ ਦੂਰ ਕਰਨ ਲਈ ਪੂਰਨਮਾਸ਼ੀ ਤੇ ਖੀਰ ਬਣਾ ਕੇ ਬੱਚਿਆਂ ਨੂੰ ਤੇ ਉਹਦੇ ਵਿੱਚ ਕੇਸਰ ਜ਼ਰੂਰ ਪਾ ਦਿਓ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ, ਥੋੜੀ ਕਲਪਾਹਟ, ਥੋੜੇ ਖਰਚੇ ਜ਼ਿਆਦਾ ਬਣੇ ਰਹਿਣ, ਖਰਚਿਆਂ ਕਰਕੇ ਥੋੜੀ ਆਰਥਿਕ ਸਥਿਤੀ ਡਾਵਾਂਡੋਲ ਹੈ। ਗੱਲ ਕਰੀਏ ਆਪਾਂ ਅਗਰ ਪੂਰਨਮਾਸ਼ੀ ਤੇ ਖਾਸ ਤਾਂ ਬ੍ਰਹਸਪਤ ਤੁਹਾਡੇ ਪੰਜਵੇਂ ਸਥਾਨ ਵਿੱਚ ਹੈ ਤੇ ਚੰਦਰ ਨੇ ਇਸ ਤੋਂ ਬਾਅਦ ਆ ਜਾਣਾ ਸ਼ਾਮ ਤੋਂ ਬਾਅਦ ਲਗਨ 'ਚ, ਪਰ ਦੇਖ ਰਿਹਾ ਤੁਹਾਨੂੰ ਜੋ ਚੰਦਰਮਾ ਸ਼ੁਭ ਕਰਕੇ ਦੇਖ ਰਿਹਾ ਤੁਹਾਨੂੰ, ਯਾਨੀ ਤੁਹਾਡੇ ਲਗਨ ਦਾ ਮਾਲਕ ਜੋ ਹੈ ਮੰਗਲ ਹੈ, ਉਹ ਅੱਠਵੀਂ ਦ੍ਰਿਸ਼ਟੀ ਨਾਲ ਚੰਦਰ ਨੂੰ ਦੇਖ ਰਿਹਾ। ਤੇ ਕੀ ਕਰਨਾ ਧਨੂ ਰਾਸ਼ੀ ਵਾਲਿਆਂ ਨੇ? ਚੌਲ, ਹਲਦੀ, ਦੁੱਧ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ, ਚੱਲਦੇ ਪਾਣੀ 'ਚ ਖਵਾਜਾ ਦੇ ਨਮਸਕਾਰ ਕਰ ਸਕਦੇ ਹੋ, ਰੱਖ ਕੇ ਪਾ ਕੇ ਮਤਲਬ ਇਕੱਠਾ ਕਰਕੇ ਉਹਨਾਂ ਨੂੰ ਮਿਕਸ ਕਰਕੇ ਜਲ ਪ੍ਰਵਾਹ ਕਰ ਦਿਓ, ਵਧੀਆ ਰਹੇਗਾ। ਕੈਪਰੀਕੌਨ ਮਕਰ ਰਾਸ਼ੀ ਵਾਲੇ ਦੇ ਇਨਕਮ ਸਥਾਨ ਵਿੱਚ ਚੰਦਰਮਾ, ਬੁੱਧ ਦਾ ਨਕਸ਼ਤਰ, ਦੋਨੋਂ ਮਿੱਤਰ, ਤਾਂ ਇਮੋਸ਼ਨਲ ਤਾਂ ਹੋ ਤੁਸੀਂ, ਠੀਕ ਹੈ, ਔਰ ਸਫਲਤਾ ਵੀ ਤੁਹਾਨੂੰ ਮਿਲ ਰਹੀ ਹੈ। ਚੰਦਰ ਗਿਆਰਾਂ, ਬੁੱਧ ਦਾ ਨਕਸ਼ਤਰ ਮਿੱਤਰ ਹੈ ਤਾਂ ਬ੍ਰਹਸਪਤੀ ਉੱਤੇ ਪੈ ਰਹੀ ਹੈ ਦ੍ਰਿਸ਼ਟੀ, ਤਾਂ ਤੁਸੀਂ ਕੀ ਕਰਨਾ ਹੈ, ਗਿਆਰਾਂ ਪੈਕੇਟ ਦੁੱਧ ਦੇ ਲੈ ਕੇ ਭੈਰੋ ਮੰਦਰ ਰੱਖੋ, ਕਿਉਂਕਿ ਤੁਹਾਡੀ ਲਗਨ ਤੋਂ ਗਿਆਰ੍ਹਵੇਂ ਸਥਾਨ ਵਿੱਚ ਚੰਦਰ ਚੱਲ ਰਿਹਾ।
ਤਾਂ ਵਧੀਆ ਫਲ ਮਿਲੇਗਾ। ਜਾਂ ਤੁਸੀਂ ਗਿਆਰਾਂ ਬੱਚਿਆਂ ਨੂੰ ਗਿਆਰਾਂ ਕੇਲੇ ਵੀ ਦੇ ਸਕਦੇ ਹੋ, ਕਿਉਂਕਿ ਨੌਵੇਂ ਸਥਾਨ ਵਿੱਚ ਕੇਤੂ ਬੈਠਾ ਹੈ, ਤਾਂ ਸ਼ੁਭ ਫਲ ਮਿਲੇਗਾ ਹੀ, ਚੰਦਰ ਕੇਤੂ ਦਾ ਉਪਾਅ ਹੋ ਜਾਏਗਾ। ਠੀਕ ਹੈ, ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ। ਗੱਲ ਕਰੀਏ ਐਕੁਰੀਅਸ ਯਾਨੀ ਕੁੰਭ ਰਾਸ਼ੀ। ਹੁਣ ਕੁੰਭ ਰਾਸ਼ੀ ਵਾਲਿਆਂ ਦੇ ਲਗਨ 'ਚ ਸ਼ਨੀ ਚੱਲ ਰਿਹਾ। ਸ਼ਨੀ ਦਾ ਲਗਨ 'ਚ ਬੈਠਣਾ ਤੇ ਦਸਵੇਂ ਸਥਾਨ ਵਿੱਚ ਚੰਦਰ ਦਾ ਬੈਠਣਾ। ਦਸਵੇਂ ਚੰਦਰ ਜੋ ਹੈ ਉਹ ਤੁਹਾਡੇ ਕੰਮਾਂ ਕਾਰਾਂ ਨੂੰ ਸਹੀ ਕਰਦਾ ਹੈ, ਅੱਛੇ ਲੋਕਾਂ ਨਾਲ ਸੰਬੰਧ ਬਣਾਉਂਦਾ ਹੈ, ਮੀਟਿੰਗ ਕਈ ਵਾਰੀ ਕੈਂਸਲ ਕਰਵਾ ਦਿੰਦਾ ਹੈ, ਪਰ ਕੋਈ ਨਹੀਂ ਹੈ, ਹੋ ਜਾਏਗਾ ਕੰਮ ਤਾਂ ਜੋ ਤੁਹਾਡਾ ਹੋਣਾ ਹੈ। ਬ੍ਰਹਿਸਪਤ ਤੁਹਾਡੇ ਚੌਥੇ ਸਥਾਨ 'ਚ ਸ਼ੁਭ ਕੰਮ ਕਰਵਾ ਰਿਹਾ ਹੈ, ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਸਕਦੇ ਹੋ ਤੁਸੀਂ, ਭੈਣ ਭਾਈ ਨਾਲ ਸੰਬੰਧ ਅੱਛੇ ਰੱਖੋਗੇ ਤੁਸੀਂ। ਤੇ ਚੰਦਰ ਦਸਵੇਂ ਆ ਤੇ ਹੁਣ ਬ੍ਰਹਿਸਪਤ ਚੌਥੇ ਆ, ਤੇ ਕੀ ਕਰਨਾ ਹੈ? ਚਨੇ ਦੀ ਦਾਲ ਤੇ ਚੌਲ ਮਿਕਸ ਕਰਕੇ ਜਾਂ ਤੇ ਖਿਚੜੀ ਬਣਾ ਲਓ, ਕਾਵਾਂ ਨੂੰ ਪਾਓ, ਬੜਾ ਵਧੀਆ ਰਹੂਗਾ। ਸ਼ਨੀ ਸ਼ੁਭ ਤੋਂ ਤੁਹਾਡੇ ਲਗਨ 'ਚ ਸ਼ਨੀ ਹੈ ਨਾ, ਸ਼ਨੀ ਮਾਲਕ ਹੈ, ਤਾਂ ਕਾਵਾਂ ਨੂੰ ਪਾਓ, ਬਹੁਤ ਵਧੀਆ। ਜਾਂ ਤੁਸੀਂ ਖਿਚੜੀ ਬਣਾ ਕੇ ਬੱਚਿਆਂ ਨੂੰ ਖਿਲਾ ਦਿਓ, ਬਹੁਤ ਵਧੀਆ। ਕਾਹਦੀ? ਚਨੇ ਦੀ ਦਾਲ ਤੇ ਚੌਲਾਂ ਦੀ। ਅਗਲੀ ਰਾਸ਼ੀ ਪਾਈਸਿਸ ਯਾਨੀ ਮੀਨ ਰਾਸ਼ੀ ਵਾਲੇ। ਹੁਣ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਰਾਹੂ ਲਗਨ 'ਚ ਇੱਕ ਨਾਰੀਅਲ ਲੈਣਾ ਹੈ ਤੁਸੀਂ, ਸਿਹਤ ਸਹੀ ਸਹੀ ਹੋ ਜਾਏਗੀ ਇਹਦੇ ਨਾਲ। ਇੱਕ ਨਾਰੀਅਲ ਲਓ, ਆਪਣੇ ਤੋਂ ਵਾਰੋ, ਪੂਰਨਮਾਸ਼ੀ ਦੀ ਰੋਸ਼ਨੀ 'ਚ ਉਸ ਨੂੰ ਰੱਖੋ ਤੇ ਉਸ ਤੋਂ ਬਾਅਦ ਜਲ ਪ੍ਰਵਾਹ ਕਰੋ, ਬੜਾ ਅੱਛਾ ਫਲ ਮਿਲੇਗਾ, ਬਹੁਤ ਵਧੀਆ ਰਹੇਗਾ। ਪੂਰਨਮਾਸ਼ੀ ਤੇ ਚੰਦਰ ਪੂਰੀ ਤਰ੍ਹਾਂ, ਕਿਉਂਕਿ ਪੂਰੀ ਰਾਤ ਅੱਜ ਸ਼ੁੱਕਰਵਾਰ ਨੂੰ ਪੂਰੀ ਰਾਤ ਚੰਦਰਮਾ ਦੀ ਪੂਰਨਮਾਸ਼ੀ ਰਹਿਣੀ ਹੈ, ਅਗਲੇ ਦਿਨ ਸਵੇਰ ਤੱਕ, ਹਨਾ, ਤਾਂ ਵਧੀਆ ਹੀ ਗੱਲ ਹੈ। ਜਲ ਪ੍ਰਵਾਹ ਕਰ ਦਿਓ ਸ਼ਾਮ ਨੂੰ, ਬਹੁਤ ਅੱਛਾ ਰਹੇਗਾ। ਠੀਕ ਹੈ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਪੂਰਨਮਾਸ਼ੀ ਤੇ ਖਾਸ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ। ਸਿਤਾਰਿਆਂ ਨੂੰ ਸਹੀ ਸੱਚ ਜਾਣੋ ਅਸੀਂ ਕਰ ਸਕਦੇ ਹਾਂ। ਵਿਸ਼ਵਾਸ ਰੱਖੋ, ਗ੍ਰਹਿਾਂ ਮੁਤਾਬਕ ਚੱਲ ਤੇ ਕੇ ਬਿਲਕੁਲ ਨੁਕਸਾਨ ਤੋਂ ਬਚ ਸਕਦੇ ਹਾਂ। ਗੱਲ ਸਿਰਫ ਜਾਣਨ ਦੀ ਹੈ। ਕਿਸ ਚੀਜ਼ ਦੀ? ਆਪਣੀਆਂ ਕਮੀਆਂ ਤੇ ਆਪਣੀਆਂ ਖੂਬੀਆਂ। ਕੁਝ ਚੀਜ਼ ਤੋਂ ਬਚਣਾ ਹੈ ਤੇ ਕੁਝ ਚੀਜ਼ਾਂ ਨੂੰ ਸਹੀ ਕਰਨਾ ਹੈ। ਬਾਕੀ ਬਾਰਾਂ ਰਾਸ਼ੀਆਂ ਵਾਲਿਆਂ ਨੇ ਕਿਉਂਕਿ ਨਕਸ਼ਤਰ ਦੇ ਮੁਤਾਬਕ ਕੀ ਉਪਾਅ ਕਰਨਾ ਹੈ ਸਾਰਿਆਂ ਦੇ ਲਈ, ਵੈਸੇ ਗੁਰੂ ਚੰਦਰ ਦੀ ਜੋ ਬਣੀ ਹੋਈ ਹੈ ਸ਼ਾਮ ਨੂੰ ਛੇ ਵੱਜ ਕੇ ਉੱਨੀ ਮਿੰਟ ਤੱਕ ਜੁਤੀ, ਉਸ ਮੁਤਾਬਕ ਇਹੀ ਉਪਾਅ ਕਰ ਸਕਦੇ ਹਾਂ। ਅਗਰ ਰਾਤ ਨੂੰ ਉਪਾਅ ਕਰਨਾ ਹੈ ਤਾਂ ਸੂਰਜ, ਬੁੱਧ ਤੇ ਸ਼ੁੱਕਰ ਦੇ ਮੁਤਾਬਕ ਤੁਸੀਂ ਖੀਰ ਬਣਾ ਲੈਣੀ ਹੈ ਸ਼ਾਮ ਨੂੰ। ਅਗਰ ਦਿਨ ਦੇ ਟਾਈਮ ਉਪਾਅ ਕਰਨਾ ਹੈ ਤਾਂ ਤੁਸੀਂ ਗੁਰੂ ਚੰਦਰ ਦਾ ਹੀ ਕਰਨਾ ਹੈ, ਯਾਨੀ ਗੱਜ ਕੇਸਰੀ ਯੋਗ ਦਾ ਕਰਨਾ ਹੈ। ਤਾਂ ਕੀ ਉਪਾਅ ਕਰ ਸਕਦੇ ਆ ਬਾਰਾਂ ਰਾਸ਼ੀਆਂ ਵਾਲੇ? ਸੁਣੋ। ਚੌਲ, ਚੀਨੀ, ਚਨੇ ਦੀ ਦਾਲ, ਚੌਲ, ਚੀਨੀ, ਚਨੇ ਦੀ ਦਾਲ ਤੇ ਹਲਦੀ ਕਿਸੇ ਵੀ ਧਾਰਮਿਕ ਸਥਾਨ ਤੇ ਤੁਸੀਂ ਦਾਨ ਕਰ ਸਕਦੇ ਹੋ। ਇਹਨਾਂ ਗ੍ਰਹਿਾਂ ਦਾ ਫਲ ਤੁਹਾਨੂੰ ਸ਼ੁਭ ਮਿਲੇਗਾ ਇਸ ਟਾਈਮ ਤੇ ਕੀਤੇ ਹੋਏ ਉਪਾਅ ਦਾ, ਕਿਉਂਕਿ ਜਿਸ ਘਰ ਵਿੱਚ ਜਿਹੜੇ ਗ੍ਰਹਿਾਂ ਦੀ ਪਾਵਰ ਹੋਵੇ ਉਸ ਮੁਤਾਬਕ ਚੱਲਣਾ ਚਾਹੀਦਾ ਹੈ। ਗ੍ਰਹਿਾਂ ਦੀ ਐਨਰਜੀ ਸਾਨੂੰ ਹਮੇਸ਼ਾ ਮਿਲਦੀ ਹੈ, ਪੋਜ਼ਿਟਿਵ ਮਿਲੇ ਤਾਂ ਇਹ ਸਾਡੀ ਸੋਚ ਤੇ ਡਿਪੈਂਡ ਕਰਦਾ ਹੈ। ਜਦੋਂ ਸਿਤਾਰਿਆਂ ਨੂੰ, ਗ੍ਰਹਿਾਂ ਨੂੰ, ਧਰਤੀ ਨੂੰ, ਐਨਰਜੀ ਨੂੰ ਦੇਖਦੇ ਹੋ, ਧੰਨਵਾਦ ਕਰਿਆ ਕਰੋ ਕੁਦਰਤ ਦਾ ਜ਼ਰੂਰ ਕਿ ਤੂੰ ਹੀ ਹੈ, ਤੇਰੀ ਹੀ ਕਿਰਪਾ ਹੈ, ਸਭ ਤੁਹਾਡੇ ਮੁਤਾਬਕ ਚੱਲਦਾ। ਸਤਿ ਸ਼੍ਰੀ ਅਕਾਲ।